ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News।
ਕੀ ਨਾਮ ਹੈ ਜੀ ਤੁਹਾਡਾ?
ਇਕਬਾਲ ਕੌਰ।
ਤੇ ਹੁਣ ਅੱਜ ਇੱਕ ਜੂਨ ਨੂੰ ਸਾਰੇ ਪਾਸੇ ਜਿਹੜੇ ਵੋਟਾਂ ਪੈ ਰਹੀਆਂ ਤੇ ਤੁਸੀਂ ਵੀ ਵੋਟ ਪਾਉਣ ਆਏ ਹੋ, ਕਿਵੇਂ ਦੇਖਦੇ ਹੋ?
ਹਾਂਜੀ। ਵੋਟ ਪਾਉਣ ਬਹੁਤ ਬਹੁਤ ਸਾਡਾ ਅਧਿਕਾਰ ਹੈ ਜੀ। ਅਸੀਂ ਸਭ ਨੂੰ ਇਹੀ ਪ੍ਰੇਰਨਾ ਕਰਦੇ ਵੀ ਵੋਟ ਆਪਦੀ ਹੈ, ਛੁਪਾ ਕੇ ਨਾ ਰੱਖੋ, ਵੋਟ ਪਾਓ। ਜਿਹੜਾ ਤੁਹਾਨੂੰ ਪਰਮਾਤਮਾ ਨੇ ਅਧਿਕਾਰ ਦਿੱਤਾ ਹੋਇਆ ਆਪਦੀ ਵੋਟ ਦਾ, ਉਹਦਾ ਤੁਸੀਂ ਹੱਕ ਲਓ। ਵੋਟ ਆਪਦੇ ਹੱਕ ਦੇ ਉੱਤੇ ਹੁੰਦੀ ਹੈ, ਠੀਕ ਹੈ ਨਾ? ਤੇ ਵੋਟ ਆਪਣਾ ਪਾਉਣਾ ਫਰਜ਼ ਹੈ, ਭਾਵੇਂ ਦੁੱਖ ਚ ਆ ਤੇ ਸੁੱਖ ਚ ਆ, ਭਾਵੇਂ ਕਿਵੇਂ ਆ। ਪਰ ਮੈਂ ਵੀ ਅਹ, ਮੈਂ ਵੀ ਮੇਰਾ ਵੀ ਆਪਰੇਸ਼ਨ ਹੋਣ ਵਾਲਾ ਸੀ ਜੀ, ਪਰ ਮੈਂ ਵੀ ਆਪਦਾ ਨਾ ਵੋਟ ਪਾਈ, ਮੈਂ ਉਹਦਾ ਆਖਿਆ ਬਾਅਦ ਚ ਮੈਂ ਕਰਵਾਊ, ਆਪਣੀ ਵੋਟ ਦਾ ਅਧਿਕਾਰ ਲੈ ਕੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਜੀਬੋ ਆ।
ਅੱਜ ਇੱਕ ਜੂਨ ਨੂੰ ਸਾਰੇ ਪਾਸੇ ਵੋਟਾਂ ਪੈ ਰਹੀਆਂ ਹੈ ਤੇ ਤੁਸੀਂ ਕੋਟਕਪੂਰਾ ਵਿੱਚ ਵੀ ਤੁਸੀਂ ਜਿਹੜਾ ਵੋਟ ਪਾਉਣ ਆਏ ਹੋ, ਅਹ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਪਾਤੀ ਵੋਟ ਜੀ। ਹੋਰ ਜਿਹੜੀਆਂ ਭੈਣਾਂ ਘਰਾਂ 'ਚ ਬੈਠੀਆਂ, ਉਹ ਬਾਹਰ ਨਿਕਲਣ, ਆ ਕੇ ਵੋਟ ਪਾਉਣ। ਟਾਈਮ ਨਾਲ ਵੋਟ ਪਾਓ, ਪਿਛਲੇ ਟਾਈਮ ਗਰਮੀ ਬਹੁਤ ਹੋ ਗਈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਤਰਸੇਮ ਸਿੰਘ ਅਠਵਾਲ। ਅਸੀਂ ਵੋਟ ਪਾਉਣ ਆਏ ਸੀ ਜੀ ਔਰ ਅਸੀਂ ਆਪਣੀ ਵੋਟ ਪਾ ਚੁੱਕੇ ਹਾਂ ਔਰ ਸਾਨੂੰ ਇਹ ਵੋਟ ਪਾਉਣ ਦਾ ਅਧਿਕਾਰ ਜਿਹੜਾ ਆ, ਉਹ ਸੰਵਿਧਾਨ ਦਿੰਦਾ। ਸਾਨੂੰ ਆਪਣੀ ਵੋਟ ਜ਼ਰੂਰੀ ਪਾਉਣੀ ਚਾਹੀਦੀ ਆ। ਜੇ ਕੋਈ ਪਾਰਟੀ ਸਾਨੂੰ ਨਹੀਂ ਪਸੰਦ ਤਾਂ ਅਸੀਂ ਆਪਣੀ ਵੋਟ ਨੋਟਾ ਨੂੰ ਪਾ ਸਕਦੇ ਹਾਂ। ਜੋ ਭਾਰਤ ਦਾ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ, ਅਸੀਂ ਨੂੰ ਉਹਦਾ ਇਸਤੇਮਾਲ ਕਰਨਾ ਚਾਹੀਦਾ ਆ। ਜੇ ਕੋਈ ਚੰਗੀ ਪਾਰਟੀ ਲੱਗਦੀ ਆ ਕਿ ਕੋਈ ਆਉਣ ਵਾਲੀ ਪਾਰਟੀ ਜੇ ਸਾਡੇ ਭਵਿੱਖ ਵਿੱਚ ਸਾਡੇ ਵਾਸਤੇ ਕੁਝ ਕਰ ਸਕਦੀ ਆ, ਤਾਂ ਅਸੀਂ ਇਹਨੂੰ ਵੋਟ ਜ਼ਰੂਰ ਦੇਈਏ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਨੋਦ ਕੁਮਾਰ ਆ ਜੀ।
ਅੱਜ ਇੱਕ ਜੂਨ ਨੂੰ ਸਾਰੇ ਪਾਸੇ ਵੋਟਾਂ ਪੈ ਰਹੀਆਂ ਹੈ ਤੇ ਤੁਸੀਂ ਕਿਵੇਂ ਦੇਖਦੇ ਹੋ ਕੋਟਕਪੂਰਾ ਵਿੱਚ ਵੀ ਜਿਹੜਾ ਆਪਾਂ ਗੱਲ ਕਰੀਏ?
ਮੈਂ ਕੋਟਕਪੂਰੇ ਵਿੱਚ ਵੇਖਦਾ ਵੀ ਲੋਕਾਂ ਦਾ ਰੁਝਾਨ ਤਾਂ ਬਹੁਤ ਵਧੀਆ। ਮੈਂ ਵੀ ਵੋਟ ਪਾਉਣ ਆਇਆ ਸੀ ਤੇ ਦੇਖਿਆ ਇੱਥੇ ਰੁਝਾਨ ਬਹੁਤ ਵਧੀਆ ਲੋਕਾਂ ਦਾ। ਮੈਂ ਲੋਕਾਂ ਨੂੰ ਜਿਹੜੇ ਘਰੇ ਬੈਠੇ ਆ, ਉਹਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਘਰੋਂ ਨਿਕਲੋ, ਵੋਟ ਪਾਓ, ਆਪਣੀ ਵੋਟ ਨਾ ਖਰਾਬ ਕਰੋ। ਜੇ ਤੁਹਾਨੂੰ ਕੋਈ ਨਹੀਂ ਉਮੀਦਵਾਰ ਪਸੰਦ ਤੇ ਤੁਸੀਂ ਨੋਟਾ ਨੂੰ ਵੋਟ ਪਾ ਸਕਦੇ ਹੋ।
ਠੀਕ।
ਠੀਕ ਹੈ ਜੀ।
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News।